ਬਹੁਤ ਵੱਡਾ ਨੁਕਸਾਨ ਹੋਇਆ ਜੀ। ਕੌਣਾ ਬਾਰੇ ਬੋਲਣ ਵਾਸਤੇ ਬਹੁਤ ਸਮਝ ਚਾਹੀਦੀ ਹੈ ਪਰ ਫਿਰ ਵੀ ਮੈਂ ਇਹੋ ਕਹਿਣਾ ਕਿ ਲਾਇਕ ਖੋਤਾ ਦੀ ਮੌਤ ਦੀ ਕਸ਼ਣਾ ਤੇ ਪਰਿਵਾਰ ਦੀ ਹਾਲਾਤ ਦਾ ਬਲਫਕਸ਼ਨ ਸਾਡੇ ਬੜੇ ਬੜੇ ਅੱਛੇ ਸਬੰਧ ਸਨ। ਸਭ ਤੋਂ ਪਹਿਲੇ ਇੰਟਰਵਿਊ ਉਹਨਾਂ ਨੇ ਮੇਰੀ ਕੀਤੀ ਸੀ। ਅ ਮੇਰੇ ਤੇ ਉਸ ਤੋਂ ਪਹਿਲਾਂ ਕਦੇ ਇੰਟਰਵਿਊ ਹੋਈ ਨਹੀਂ ਸੀ ਦੂਰਦਰਸ਼ਨ ਤੇ ਉਹਨਾਂ ਨੇ ਪ੍ਰੋਗਰਾਮ ਬਣਾ ਕੇ ਮੇਰੀ ਇੰਟਰਵਿਊ ਕੀਤੀ ਉਹ ਮੈਨੂੰ ਹਮੇਸ਼ਾ ਯਾਦ ਰਹਿੰਦੀ ਹੈ ਜਿਸ ਦੇ ਵਿੱਚ ਬੀਬਾ ਜਿਹੜੇ ਉਹਨਾਂ ਨਾਲ ਕੰਮ ਕਰਦੇ ਹੁੰਦੇ ਸੀ ਉਹ ਵੀ ਸਨ ਤੇ ਅਸੀਂ ਸਾਰਿਆਂ ਨੇ ਉੱਤੇ ਇੱਕ ਛੋਟਾ ਜਿਹਾ ਪ੍ਰੋਗਰਾਮ ਬਣਾਇਆ ਤੇ ਉਹਨਾਂ ਨੇ ਨਿਰਣਾ ਕਰਾ ਪਤਾ ਕੀਤੀਆਂ ਜਦ ਵੀ ਮਿਲਦੇ ਸੀ ਹਮੇਸ਼ਾ ਹਾਸੇ ਖੇਡੇ ਦੇ ਵਿੱਚ ਕੋਈ ਨਾ ਕੋਈ ਯਾਦ ਛੱਟ ਜਾਂਦੀ ਸੀ ਔਰ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਜਿੰਦਾ ਰਹੇਗੇ ਲਾਈਫ ਰੋਲ ਨਾਲ ਆਪਣੇ ਜਨਮ ਦਾ ਬਾਸਪਾ। ਪੰਨਾ ਸਾਹਿਬ ਜੀ ਜੋ ਕਿ ਤਿੰਨ ਪੀੜੀਆਂ ਰਾਜ ਕਰਕੇ ਗਏ ਨੇ ਉਹ ਸਦਾ ਹੀ ਜਿਉਂਦੇ ਸਾਡੇ ਵਿੱਚ ਸਦਾ ਹੀ ਜਿਉਦੇ ਰਹਿਣਗੇ ਕਿਉਂਕਿ ਉਹਨਾਂ ਦਾ ਜਿਹੜਾ ਇੱਕ ਹੋਮਲ ਬੇ ਤੁਸੀਂ ਸਾਰੇ ਪੀੜੀਆਂ ਨੇ ਦੇਖਿਆ ਵੀ ਇੰਨੀਆਂ ਫੋਟੋਆਂ ਮਰਹਤ ਕਿਸੇ ਕਲਾਕਾਰ ਦੀ ਐ ਤੈਨੂੰ ਦੁਕਾਨੇ ਨਹੀਂ ਪਾਈਆਂ ਦੁਨੀਆ ਭੱਲਾ ਸਾਹਿਬ ਦੇ ਸੋਸ਼ਲ ਮੀਡੀਆ ਤੇ ਪਈਆਂ ਇਹ ਉਹਨਾਂ ਦਾ ਸਤਕਾਰ ਆ ਪਿਆਰ ਆ ਉਹਨਾਂ ਦਾ ਜੇ ਭੱਲਾ ਸਾਹਿਬ ਨੂੰ ਇੱਕ ਸੱਚੀ ਸੰਦਾ ਜੀ ਇਹੀ ਹੈ ਜਿਹੜਾ ਆਪਾਂ ਸਦਾ ਯਾਦ ਰੱਖੀਏ ਤੇ ਉਹਨਾਂ ਦੀ ਕੋਈ ਵਧੀਆ ਯਾਦਗਾਰ ਬਣਾਈਏ ਮੁਹਾਲੀ ਦੇ ਵਿੱਚ ਤਾਜ਼ਾ ਹੋਣ ਵਾਲੀਆਂ ਪੀੜ੍ਹੀਆਂ ਉਹਨਾਂ ਦੇ ਹਾਸੇ ਵਖਰੇਦਿਆਂ ਨੇ ਅੱਗਦੀਆਂ ਰਹਿਣ ਤੇ ਮੈਂ ਦਿਲੋਂ ਸਤਕਾਰ ਕਰਦਾ ਕਿਉਂਕਿ ਉਹ ਮੇਰੇ ਨਾਲ ਅੰਦਰੋਂ ਬਹੁਤ ਜ਼ਿਆਦਾ ਜੁੜੇ ਹੋਏ ਸੀ ਬੜਾ ਜ਼ਿਆਦਾ ਦੁੱਖ ਵੀ ਹੈ ਪਰ ਚਲੇ ਸਾਰੇ ਨੇ ਜਾਣਾ ਉਹਨਾਂ ਦੀ ਯਾਦ ਸਾਡਾ ਦਿਲ ਚ ਰਹੂਗੀ ਬਾਈ ਨੂੰ ਅਗਰਦਾਸ ਕਰਦੇ ਆਂ ਉਹਨਾਂ ਦੀ ਬਾਤ ਵਿੱਚ ਚੱਤਤ ਨਵਾਸ ਕਮਸ਼ੇ ਦੇ ਪਵਾਨ ਨੂੰ ਪਾਣਾ ਬੰਦ ਕਰਦੇ ਆਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਬਾਈ ਲੱਗਦਾ ਇੱਕ ਨਹੀਂ ਹੋ ਸਕਦੀ ਕਿ ਬਾਈ ਬਾਈ ਨਹੀਂ ਕਰਦੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਉਹਨਾਂ ਬਾਰੇ ਬੋਲਣ ਵਾਸਤੇ ਬਹੁਤ ਸਮਾਂ ਚਾਹੀਦਾ ਪਰ ਫਿਰ ਵੀ ਮੈਂ ਉਹ ਕਹਿੰਨਾ ਕਿ ਲਾਈਕ ਖੋਤਾ ਦੀ ਮੋਢੀ ਸਾਡੀ ਕੌਂਸਲਰ ਬਰਵਾਰ ਦੀ ਭਾਨਾ ਬਣਦਾ ਬਲ ਫਕਸ਼ਨ ਸਾਡੇ ਬੜੇ ਬੜੇ ਅੱਛੇ ਸਬੰਧ ਸਨ ਸਭ ਤੋਂ ਪਹਿਲੇ ਇੰਟਰਵਿਊ ਉਹਨਾਂ ਨੇ ਮੇਰੀ ਕੀਤੀ ਸੀ ਮੇਰੀ ਤੇ ਉਸ ਤੋਂ ਪਹਿਲਾਂ ਕਦੇ ਇੰਟਰਵਿਊ ਹੋਈ ਨਹੀਂ ਸੀ ਦੂਰਦਰਸ਼ਨ ਤੇ ਉਹਨਾਂ ਨੇ ਪ੍ਰੋਗਰਾਮ ਬਣਾ ਕੇ ਮੇਰੀ ਇੰਟਰਵਿਊ ਕੀਤੀ ਉਹ ਮੈਨੂੰ ਹਮੇਸ਼ਾ ਯਾਦ ਰਹਿੰਦੀ ਹੈ ਜਿਸ ਦੇ ਵਿੱਚ ਕੀਬਾ ਜਿਹੜੇ ਉਹਨਾਂ ਨਾਲ ਕੰਮ ਕਰਦੇ ਹੁੰਦੇ ਸੀ ਵੀ ਉਹ ਵੀ ਸਨ ਤੇ ਅਸੀਂ ਸਾਰਿਆਂ ਨੇ ਉੱਤੇ ਸਟੇਜ ਤੇ ਛੋਟਾ ਜਿਹਾ ਇੱਕ ਪ੍ਰੋਗਰਾਮ ਬਣਾਇਆ ਔਰ ਉਹਨਾਂ ਨੇ ਮੇਰੇ ਨਾਲ ਗੱਲਾਂਬਾਤ ਕੀਤੀਆਂ ਜਦ ਵੀ ਮਿਲਦੇ ਸੀ ਹਮੇਸ਼ਾ ਹਾਸੇ ਖਿੰਡੇ ਦੇ ਵਿੱਚ ਕੋਈ ਨਾ ਕੋਈ ਯਾਦ ਛੱਡ ਜਾਂਦੇ ਸੀ ਔਰ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਜਿੰਦਾ ਰਹੇਗੇ ਲਾਈਕ ਨੂੰ ਨਾਲ ਆਪਣੇ ਚਰਨਾਂ ਨੂੰ ਆਸ ਬੋਲ। ਭੱਲਾ ਸਾਹਿਬ ਦੀ ਜੋ ਕਿ ਤਿੰਨ ਪੀੜੀਆਂ ਰਾਜ ਕਰਕੇ ਗਏ ਨੇ ਉਹ ਸਦਾ ਹੀ ਜਿਉਂਦੇ ਸਾਡੇ ਵਿੱਚ ਸਦਾ ਹੀ ਜਿਉਦੇ ਰਹਿਣਗੇ ਕਿਉਂਕਿ ਉਹਨਾਂ ਦਾ ਜਿਹੜਾ ਇੱਕ ਹਮਨ ਦੇ ਤੁਸੀਂ ਸਾਰੇ ਪੀੜੀਆਂ ਨੇ ਦੇਖਿਆ ਵੀ ਇੰਨੀਆਂ ਫੋਟੋਆਂ ਮਰਹੱਤ ਕਿਸੇ ਕਲਾਕਾਰ ਦੀ ਅਜੇ ਲੋਕਾਂ ਨੇ ਨਹੀਂ ਪਾਈਆਂ ਜਿਹੜੀਆਂ ਭੱਲਾ ਸਾਹਿਬ ਦੇ ਸੋਸ਼ਲ ਮੀਡੀਆ ਤੇ ਪਈਆਂ ਇਹ ਉਹਨਾਂ ਦਾ ਸਤਕਾਰ ਆ ਪਿਆਰ ਆ ਉਹਨਾਂ ਦਾ ਭੱਲਾ ਸਾਹਿਬ ਨੂੰ ਇੱਕ ਸੱਚੀ ਸੰਦਾਤ ਵੀ ਇਹ ਹੈ ਜੇ ਉਹ ਆਪਾਂ ਸਦਾ ਯਾਦ ਰੱਖੀਏ ਤੇ ਉਹਨਾਂ ਦੀ ਕੋਈ ਵਧੀਆ ਯਾਦਗਾਰ ਬਣਾਈਏ ਬੁਹਾੜੀ ਦੇ ਵਿੱਚ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੇ ਹਾਸੇ ਵਖਰੇਦਿਆਂ ਨੇ ਅੱਗਦੀਆਂ ਰਹਿਣ ਤੇ ਮੈਂ ਦਿਲੋਂ ਸਤਕਾਰ ਕਰਦਾ ਕਿਉਂਕਿ ਉਹ ਮੇਰੇ ਨਾਲ ਅੰਦਰੋਂ ਬਹੁਤ ਜ਼ਿਆਦਾ ਜੁੜੇ ਹੋਏ ਸੀ ਬੜਾ ਜ਼ਿਆਦਾ ਦੁੱਖ ਵੀ ਹੈ ਪਰ ਚਲੇ ਸਾਰਿਆਂ ਨੇ ਜਾਣਾ ਉਹਨਾਂ ਦੀ ਯਾਦ ਸਦਾ ਦਿਲ ਚੋਂ ਕੀ ਬਾਈ ਰੂ ਵੀ ਮੈਂ ਅਰਦਾਸ ਕਰਦੇ ਆਂ ਉਹਨਾਂ ਦੀ ਮੱਤੇ ਚਰਤ ਨਿਵਾਸ ਪੱਖੇ ਦੇ ਮਿਵਾਣ ਨੂੰ ਪਹੁੰਚਾ ਮੰਨਨ ਦਾ ਬਕਸ਼ਾ ਬਹੁਤ ਬਤ ਰਾਖੜ ਰਹਿਣੀ ਹੈ ਇਹੋ ਲੱਗਦਾ ਹੈ ਕਿ 300 ਬਸੇ ਭਾਈ ਭਾਈ ਨਹੀਂ ਕਰਦਾ ਜੇ ਜੇ ਚਾਲਾ